ਸ੍ਰੀ ਗੁਰੂ ਰਾਮਦਾਸ ਜੀ ਦੇ ਚਾਰ ਸੌ ਪੰਜਾਹ ਸਾਲਾ ਗੁਰਗੱਦੀ ਦਿਵਸ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਲਹਿਰ ਤਹਿਤ ਧਰਮ ਪ੍ਰਚਾਰ ਕਮੇਟੀ ਵੱਲੋਂ ਗੁਰਮਤਿ ਸਿਖਲਾਈ ਕੈਂਪ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਠੱਠੀਆਂ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਗੁਰਦੁਆਰਾ ਬਾਬਾ ਕਾਲਾ ਮਾਹਰ ਸਾਹਿਬ ਵਿਖੇ ਛੱਬੀ ਜੂਨ ਤੋਂ ਗਿਆਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਲਗਾਇਆ ਗਿਆ, ਜਿਸ ਵਿੱਚ ਵਿਦਿਆਰਥੀਆਂ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕੀਤਾ ਹੈ। ਇਸ ਗੁਰਮਤਿ ਕੈਂਪ ਦੇ ਸਮਾਪਤੀ ਸਮਾਗਮ ਵਿੱਚ ਭਾਈ ਜਸਪਾਲ ਸਿੰਘ ਜੀ ਬੱਲਸਰਾਏ ਪ੍ਰਚਾਰਕ ਨੇ ਬੱਚਿਆਂ ਨੂੰ ਸੰਬੋਧਨ ਕਰਦਿਆਂ ਗੁਰਮਤਿ ਵਿਦਿਆ ਦੀ ਅਹਿਮੀਅਤ ਬਾਰੇ ਦੱਸਿਆ।
ਯੋਗ ਸਤ ਸੰਗਤ ਜੀਓ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ। ਹਾਂਜੀ, ਬੜੀ ਹੀ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਛੋਟੇ ਛੋਟੇ ਬੱਚੇ ਆਪਣੇ ਮਹਾਨ ਵਿਰਸੇ ਤੋਂ ਜਾਣੂ ਹੋ ਕੇ ਸਟੇਜ ਦੇ ਉੱਪਰ ਸੰਗਤ ਵਿੱਚ ਸਾਨੂੰ ਕਵਿਤਾਵਾਂ ਸਰਵਣ ਕਰਾਉਂਦੇ ਨੇ, ਕਿਉਂਕਿ ਸੰਗਤ ਵਿੱਚ ਬੋਲਣਾ ਸਾਧ ਸੰਗਤ ਜੀ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਇਹ ਕੇਵਲ ਤੇ ਕੇਵਲ ਗੁਰਮਤਿ ਸਿਖਲਾਈ ਕੈਂਪ ਜਾਂ ਗੁਰਮਤਿ ਕਲਾਸ ਦੇ ਵਿੱਚ ਹੀ ਬੱਚੇ ਇੱਕ ਦੂਜੇ ਵੱਲ ਵੇਖ ਕੇ ਪ੍ਰਭਾਵਿਤ ਹੋ ਜਾਂਦੇ ਨੇ ਕਿ ਮੈਂ ਪਿੱਛੇ ਕਿਉਂ ਰਹਿ ਜਾਵਾਂ। ਹੁਣ ਇਹ ਛੋਟੀ ਜਿਹੀ ਬੱਚੀ ਇਹ ਕਹਿ ਰਹੀ ਸੀ ਕਿ ਮੈਂ ਰਹਿ ਗਈ ਹਾਂ, ਮੈਂ ਪਾਠ ਸੁਣਾਉਣਾ ਇੱਕ ਓੰਕਾਰ ਦਾ। ਹੁਣ ਛੋਟੇ ਛੋਟੇ ਬੱਚੇ ਜਿਹੜੇ ਅਜੇ ਸ਼ਬਦ ਵੀ ਜਿਹੜੇ ਉਹ ਸ਼ੁੱਧ ਉਚਾਰਨ ਨਹੀਂ ਕਰ ਸਕਦੇ, ਉਹਨਾਂ ਦੇ ਮਨ ਵਿੱਚ ਵੀ ਚਾਅ ਕਿ ਅਸੀਂ ਸਟੇਜ ਦੇ ਉੱਪਰ ਸੰਗਤ ਵਿੱਚ ਕੁਝ ਨਾ ਕੁਝ ਸਰਵਣ ਕਰਾਈਏ। ਸੋ ਇਸ ਸਾਰੇ ਹੀ ਪ੍ਰੋਗਰਾਮ ਦੇ ਵਿੱਚ ਇਸ ਪਾਵਨ ਸਥਾਨ ਗੁਰਦੁਆਰਾ ਬਾਬਾ ਕਾਲਾ ਮਾਹਰ ਜੀ, ਇਸ ਸਥਾਨ ਦੇ ਸਮੁੱਚੇ ਪ੍ਰਬੰਧਕ ਅਤੇ ਵਿਸ਼ੇਸ਼ ਤੌਰ ਤੇ ਪ੍ਰਧਾਨ ਜੀ ਗਿਆਨੀ ਗੁਰਜੋਤ ਸਿੰਘ ਜੀ ਅਤੇ ਸਮੁੱਚੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹੋ ਜਿਹੇ ਕਾਰਜ ਜਿਹੜੇ ਨੇ ਉਹ ਨੇਪਰੇ ਚੜ੍ਹਦੇ ਨੇ। ਤੁਸੀਂ ਸਹਿਯੋਗ ਦਿੱਤਾ ਤੇ ਬੱਚਿਆਂ ਨੂੰ ਪ੍ਰੇਰਣਾ ਦੇ ਕੇ ਤਿਆਰ ਕਰਕੇ ਇਸ ਗੁਰਮਤਿ ਸਿਖਲਾਈ ਕੈਂਪ ਦੇ ਵਿੱਚ ਭੇਜਦੇ ਰਹੇ। ਸੋ ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਚਾਰ ਜਿਹੜਾ ਹੈ ਉਹ ਕਰਨ ਦੇ ਉੱਪਰ ਗਿਲਾ ਕੀਤਾ ਜਾਂਦਾ ਹੈ, ਪਰ ਸਾਧ ਸੰਗਤ, ਇਸ ਹਲਕੇ ਦੇ ਅੰਦਰ ਲਗਭਗ ਨੱਬੇ ਨਗਰ ਨੇ, ਪਿੰਡ ਨੇ, ਹਰ ਨਗਰ ਦੇ ਵਿੱਚ ਪਹੁੰਚ ਕੀਤੀ ਜਾਂਦੀ ਹੈ, ਭਾਵੇਂ ਉਹ ਗੁਰਮਤਿ ਸਿਖਲਾਈ ਕੈਂਪ ਹੋਵੇ ਜਾਂ ਗੁਰਮਤਿ ਕਲਾਸ ਜਾਂ ਗੁਰਮਤਿ ਸਮਾਗਮ ਜਾਂ ਧਾਰਮਿਕ ਲਿਟਰੇਚਰ ਪਹੁੰਚਾਉਣ ਦੀ ਗੱਲ ਹੋਵੇ, ਹਰ ਨਗਰ ਦੇ ਵਿੱਚ ਪ੍ਰਬੰਧਕਾਂ ਦੇ ਨਾਲ ਸੰਪਰਕ ਕਰਕੇ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਜਿਵੇਂ ਅੱਜ ਦੇ ਆਪ ਜੀ ਦੇ ਨਗਰ ਵਿੱਚ ਅੱਜ ਦਾ ਸਮਾਗਮ ਹੋ ਰਿਹਾ ਹੈ। ਸੋ ਜੇਕਰ ਅਸੀਂ ਆਪਣੇ ਮਹਾਨ ਵਿਰਸੇ ਤੋਂ ਬੱਚਿਆਂ ਨੂੰ ਜਾਣੂ ਕਰਾਵਾਂਗੇ, ਮਹਾਨ ਇਤਿਹਾਸ ਤੋਂ ਜਾਣੂ ਕਰਾਵਾਂਗੇ, ਸਾਡਾ ਆਪਣਾ ਹੀ ਜੀਵਨ ਜਿਹੜਾ ਹੈ ਉਹ ਸੁਖਦਾਈ ਬਣੇਗਾ, ਕਿਉਂਕਿ ਬੱਚੇ ਗੁਰਮਤਿ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਕੇ ਇੱਕ ਚੰਗਾ ਵਧੀਆ ਗੁਰਸਿੱਖਾਂ ਵਾਲਾ ਜੀਵਨ, ਜਿਹੜਾ ਜੀਵਨ ਨਸ਼ਿਆਂ ਤੋਂ ਰਹਿਤ ਹੋਵੇ, ਜਿਹੜਾ ਜੀਵਨ ਇੱਕ ਚੰਗੇ ਇਨਸਾਨ ਦੇ ਵਿੱਚ ਜਿਵੇਂ ਚੰਗੇ ਗੁਣ ਹੁੰਦੇ ਨੇ, ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਦੇ ਨਾਲ ਪਿਆਰ ਕਰਨਾ, ਮਿਹਨਤ ਤੇ ਇਮਾਨ ਇਮਾਨਦਾਰੀ ਵਰਗੇ ਸ਼ੁਭ ਗੁਣਾਂ ਦੇ ਨਾਲ ਜੋ ਭਰਪੂਰ ਜੀਵਨ ਹੋਵੇ, ਉਹ ਤਾਂ ਬਣਦਾ ਹੈ ਜੇਕਰ ਅਸੀਂ ਬੱਚਿਆਂ ਨੂੰ ਇਲਾਹੀ ਬਾਣੀ ਦੇ ਨਾਲ ਜੋੜਾਂਗੇ, ਕਿਉਂਕਿ ਗੁਰਬਾਣੀ ਦੇ ਵਿੱਚੋਂ ਹੀ ਤਾਂ ਸਾਨੂੰ ਚੰਗੇ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਸੋ ਮੇਰੇ ਵੱਲੋਂ ਇਸ ਨਗਰ ਦੀ ਸਮੁੱਚੀ ਸੰਗਤ ਦਾ, ਇਸ ਗੁਰੂ ਘਰ ਦੇ ਸਮੁੱਚੇ ਪ੍ਰਬੰਧਕਾਂ ਦਾ ਅਤੇ ਗਿਆਨੀ ਗੁਰਜੋਤ ਸਿੰਘ ਜੀ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਹੈ, ਜੋ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਚਲਾਈ ਜਾ ਰਹੀ ਧਰਮ ਪ੍ਰਚਾਰ ਲਹਿਰ ਜੋ ਸਮਰਪਿਤ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਪੁਰਬ ਨੂੰ, ਧੰਨ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦੇ ਚਾਰ ਸੌ ਪੰਜਾਹਵੇਂ ਸਾਲ ਨੂੰ ਸਮਰਪਿਤ ਹੈ। ਉਸ ਧਰਮ ਪ੍ਰਚਾਰ ਲਹਿਰ ਦੇ ਵਿੱਚ ਜੋ ਗੁਰਮਤਿ ਸਿਖਲਾਈ ਕੈਂਪ ਆਪ ਜੀ ਨੇ ਆਪਣੇ ਨਗਰ ਵਿੱਚ ਆਰੰਭ ਕਰਵਾਇਆ ਸੀ, ਸੋ ਇਸ ਕਰਕੇ ਸਾਰਿਆਂ ਦਾ ਧੰਨਵਾਦ। ਅਤੇ ਇਹ ਬੱਚੇ ਜਿਹੜੇ
ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ, ਝੂਲ ਤੇ ਨਿਸ਼ਾਨ ਰਹੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਦੇਗ ਤੇਗ ਫਤਿਹ ਪੰਥ ਕੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆਉਣਾ ਔਖਾ ਪੈਂਦੇ ਤੇ ਆਗਣ ਸੁੱਖ, ਲੈਣੇ ਮੁੱਲ ਪੈਂਦੇ ਦੁੱਖ। ਔਖਾ ਪੁੱਟਣਾ ਹੈ ਮੌਤ ਵਾਲਾ ਟੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ ਕੋਈ ਜੱਗ ਉੱਤੇ ਹੋਇਆ। ਤੇਰੇ ਜਿਹਾ ਬਾਜਾਂ ਵਾਲਿਆ। ਹੋਰ ਰਜਾ ਵਿੱਚ ਰਾਜੀ ਰਹਿਣਾ।
ਕਈ ਪਾਰ ਬ੍ਰਹਮ ਸ਼ਰਨਾਈ, ਚੌਕਿਰਦ ਹਮਾਰੇ ਰਾਮ ਕਾ ਦੁਖ ਲਗੇ ਨਾ ਭਾਈ। ਸਤਿਗੁਰ ਪੇਠਿਆ ਜਿਨਵੰਤ ਮਨਾਈ, ਰਾਮ ਨਾਮ ਔਖਦੀਆ ਏਕਾ ਲਿਵ ਲਾਈ।
ਰਹਾਉ। ਰਾਖ ਲਿਏ ਜਿਨ ਰਖਣਹਾਰ, ਸਭ ਰਾਜ ਮਿਟਾਈ। ਕਹੋ ਨਾਨਕ ਕਿਰਪਾ ਕਰੇ ਆਪੇ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਿਆ ਠੰਡੇ ਦਾ ਅਸੀਂ ਅੰਮ੍ਰਿਤ ਛਕਿਆ, ਉਸ ਦਾ ਅੰਤ ਨ ਜਾਏ ਲਿਖਿਆ। ਕੜਾ ਸ਼ਹਿਰਾ ਤੇ ਕਿਰਪਾਨ, ਜੋ ਕਿ ਸਿੱਖੀ ਦੀ ਹੈ ਸ਼ਾਨ। ਕੰਘਾ ਰੱਖੀਏ ਕੇਸਾਂ ਵਿਚਕਾਰ, ਕਰੀਏ ਕੇਸਾਂ ਦਾ ਸਤਿਕਾਰ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਜਪਜੀ ਜਪ ਸਵਈਏ ਪੜ੍ਹ ਕੇ, ਸ਼ਾਮੀ ਸੋਹਦਰ ਸਾਹਿਬ ਦਾ ਪਾਠ, ਸੋਹਿਲਾ ਬਾਣੀ ਪੜ੍ਹੀਏ ਰਾਤ। ਸਾਡਾ ਧਰਮ ਹੈ ਸਭ ਤੋਂ ਨਿਆਰਾ, ਖੂਨੀ ਜੰਦਾ ਇਤਿਹਾਸ ਪਿਆਰਾ। ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ। ਬੱਚੇ ਸੀ ਮਾਸੂਮ ਭਾਵੇਂ ਹੌਸਲੇ ਬੁਲੰਦ ਸੀ, ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ। ਜਾਣ ਵੇਲੇ ਮੌਤ ਵੱਲ ਹੱਸ ਹੱਸ ਦੇਖਦੇ ਸੀ। ਬੜੇ ਹੀ ਮਹਾਨ ਦਾਦਾ ਤੇਰੇ ਫਰਜ਼ੰਦ ਸੀ। ਸਾਡੇ ਲਈ ਸਾਹਿਬਜ਼ਾਦੇ ਜ਼ਿੰਦਗਾਨੀ ਵਾਰ ਗਏ। ਸੋਚੋ ਜਰਾ ਅੱਜ ਆਪਾਂ ਸਿੱਖੀ ਕਿਉਂ ਅਨੁਸਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੌਸਲੇ ਬੁਲੰਦ ਸੀ, ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ। ਜਾਣ ਵੇਲੇ ਮੌਤ ਵੱਲ ਹੱਸ ਹੱਸ ਦੇਖਦੇ ਸੀ। ਬੜੇ ਹੀ ਮਹਾਨ ਦਾਦਾ ਤੇ ਫਰਜ਼ੰਦ ਸੀ। ਆਪਣੇ ਲਈ ਸਾਹਿਬਜ਼ਾਦੇ ਚਿਤਗਾਣੀ ਵਾਰ ਗਏ। ਸੋਚੋ ਜਰਾ ਅੱਜ ਆਪਾਂ ਸਿੱਖੀ ਕਿਉਂ ਵਿਸਾਰ ਗਏ। ਸੋਚੋ ਜਰਾ ਅੱਜ ਆਪਾਂ ਸਿੱਖੀ ਕਿਉਂ ਵਿਸਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਜ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲੇ ਸ਼ਰੀਰਾਂ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ।
ਏਕ
ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਅਕਾਲ ਤਖਤ, ਅਕਾਲ ਤਖਤ। ਸਿੱਖ ਪੰਥ ਕੀ, ਸਿੱਖ ਪੰਥ ਕੀ ਸ਼ਾਨ ਹੈ, ਸਿੱਖ ਪੰਥ ਕੀ ਸ਼ਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਝੂਲ ਦੇ ਨਿਸ਼ਾਨ ਰਹਿਣ, ਝੂਲ ਦੇ ਨਿਸ਼ਾਨ ਰਹਿਣ, ਝੂਲ ਦੇ ਨਿਸ਼ਾਨ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਸੰਗਤ ਜੀ, ਆਪ ਜੀ ਦੇ ਰੂਬਰੂ ਇਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰਦੁਆਰਾ ਬਾਬਾ ਕਾਲਾ ਮਾਹਿਰ ਜੀ ਪ੍ਰਬੰਧਕ ਕਮੇਟੀ ਠੱਠੀਆਂ ਦੇ ਸਹਿਯੋਗ ਦੇ ਨਾਲ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੋ ਪਿਛਲੇ ਪੰਦਰਾਂ ਦਿਨ ਤੋਂ ਗੁਰਮਤਿ ਸਿਖਲਾਈ ਕੈਂਪ ਦੀ ਆਰੰਭਤਾ ਹੋਈ, ਅੱਜ ਸਤਿਗੁਰਾਂ ਦੀ ਬੜੀ ਰਹਿਮਤ ਹੋਈ ਹੈ ਜੋ ਗੁਰਮਤਿ ਸਿਖਲਾਈ ਕੈਂਪ ਦੀ ਸਮਾਪਤੀ ਨਿਰਵਿਘਨਤਾ ਸਹਿਤ ਹੋਈ ਹੈ। ਬੜੇ ਬੱਚਿਆਂ ਨੇ ਭਾਗ ਲਿਆ ਏ। ਸੋ ਕਾਫੀ ਗੁਰਮਤਿ ਜੋ ਸਿਖਲਾਈ ਬੱਚਿਆਂ ਨੂੰ ਦਿੱਤੀ ਗਈ ਹੈ ਇਸ ਕੈਂਪ ਵਿੱਚ, ਗੁਰਬਾਣੀ ਦੀ ਸੰਥਿਆ, ਗੁਰ ਇਤਿਹਾਸ ਦੇ ਨਾਲ ਜੋ ਹੈੱਡ ਪ੍ਰਚਾਰਕ ਭਾਈ ਜਸਪਾਲ ਸਿੰਘ ਜੀ ਅਤੇ ਹੋਰ ਪਤਵੰਤੇ ਸੱਜਣਾ ਨੇ ਪਹੁੰਚ ਕਰਕੇ ਬੱਚਿਆਂ ਨੂੰ ਪੜ੍ਹਾਇਆ ਸਿਖਾਇਆ ਏ। ਸੋ ਇਸ ਤਰ੍ਹਾਂ ਦੇ ਕੈਂਪ ਹਰੇਕ ਨਗਰ ਵਿੱਚ ਬਾਰ-ਬਾਰ ਲੱਗਣੇ ਚਾਹੀਦੇ ਨੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਚੰਗਾ ਬਣ ਜਾਵੇ, ਭਵਿੱਖ ਸੁੰਦਰ ਬਣ ਜਾਵੇ। ਸੋ ਇੰਨੀਆਂ ਹੀ ਮੈਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕ ਕਮੇਟੀ, ਸਾਰੇ ਪਤਵੰਤੇ ਸੱਜਣਾ ਦਾ ਧੰਨਵਾਦ, ਜਿੰਨਿਆਂ ਨੇ ਵੀ ਪਹੁੰਚ ਕਰਕੇ ਇਸ ਗੁਰਮਤਿ ਸਿਖਲਾਈ ਕੈਂਪ ਵਿੱਚ ਸ਼ਮੂਲੀਅਤ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਤੇ ਧਰਮ ਪ੍ਰਚਾਰ ਕਮੇ- ਕਮੇਟੀ ਸ੍ਰੀ ਅੰਮ੍ਰਿਤਸਰ ਦੁਆਰਾ ਇਹ ਜੋ ਪਿੰਡਾਂ ਸ਼ਹਿਰਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਇਹਨਾਂ ਦੇ ਦੌਰਾਨ ਅਨੇਕਾਂ ਹੀ ਬੱਚੇ ਜੋ ਭਾਗ ਲੈ ਰਹੇ ਨੇ ਅਤੇ ਗੁਰੂ ਇਤਿਹਾਸ ਤੋਂ ਜਾਣੂ ਹੋ ਰਹੇ ਨੇ। ਇਹ ਬੜਾ ਵੱਡਾ ਉਪਰਾਲਾ ਹੈ ਸ਼੍ਰੋਮਣੀ ਕਮੇਟੀ ਦਾ। ਅਤੇ ਨਾਲ ਹੀ ਅਸੀਂ ਜਿੱਥੇ ਚਾਰ ਪੰਜ ਨਗਰ ਕੱਢ ਕੇ ਆਏ ਹਾਂ, ਪਿੱਛੇ ਕੈਂਪ ਲਗਾ ਕਰਕੇ ਆਏ ਹਾਂ, ਉੱਥੇ ਅੱਜ ਅਸੀਂ ਪਿੰਡ ਠੱਠੀਆਂ ਬਾਬਾ ਬਕਾਲਾ ਸਾਹਿਬ ਦੇ ਨੇੜ ਪੁੱਜੇ ਹਾਂ ਅਤੇ ਤਕਰੀਬਨ ਇੱਥੇ ਵੀ ਸੱਠ ਸੱਤਰ ਬੱਚਿਆਂ ਨੇ ਹਿੱਸਾ ਲਿਆ ਅਤੇ ਗੁਰਮਤਿ ਤੋਂ ਜਾਣੂ ਹੋਏ ਹਨ। ਸੋ ਸਾਰੀ ਕਮੇਟੀ ਦਾ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।